ਅਮਰੀਕਾ ਦੇ ਰਾਸ਼ਟਰਪਤੀ ਦਾ ਹਿਰਨ ਸੀ ਪਾਲਿਆ ਹੋਇਆ ਹਿਰਨ ਖੋਇਆ ਗਿਆ ਜੰਗਲਾਂ ਚੋਂ ਜੰਗਲਾਂ ਚ ਲੰਘ ਗਿਆ ਕਿਤੇ ਉਹਨਾਂ ਨੇ ਅਮਰੀਕਾ ਦੀ FBI ਬੁਲਾਈ ਉਹ ਗਏ ਹਿਰਨਾ ਖੁਲੀਆਂ ਜਾ ਪਤਾ ਕੀਤਾ ਦਿਨ ਚਾ ਦਿਨਾਂ ਬਾਅਦ ਮੁੜੇ ਕਹਿੰਦੇ ਸਾਡੂ ਨਹੀਂ ਥਿਆ ਜੀ ਉਹ ਕਹਿੰਦੇ ਸਭ ਤੋਂ ਵਧੀਆ ਪੁਲਿਸ ਸਕਾਟਲੈਂਡ ਯਾਰਡ ਹੈ ਇੰਗਲੈਂਡ ਦੀ ਉਹਨਾਂ ਨੂੰ ਬੁਲਾਓ ਉਹਨਾਂ ਨੂੰ ਬੁਲਾਇਆ ਰਾਸ਼ਟਰਪਤੀ ਨੇ ਕਹੇ ਜੀ ਮੇਰਾ ਪਿਆਰਾ ਹਿਰਨ ਖੋਇਆ ਗਿਆ ਵੀ ਲੱਭ ਕੇ ਦਿਓ ਜੀ ਆ ਜੰਗਲ ਚ ਗਿਆ ਉਹ ਵੀ ਨਕਸ਼ਾ ਲੈ ਕੇ ਗਏ ਜੰਗਲ ਦਾ ਨਾਲੇ ਖੁਲੀਆਂ ਜਾ ਹਫਤੇ ਬਾਅਦ ਉਹ ਮੁੜੇ ਕਹਿੰਦੇ ਥਿਆ ਨਹੀਂ ਆਪਣੇ ਫੋਨ ਕਰ ਲਿਆ ਉਹਨਾਂ ਨੇ ਇੰਡੀਆ ਬਿਕੂਪੇ ਜੋ ਉਹ ਕਹਿੰਦਾ ਸਾਡੇ ਕੋਲ ਤਾਂ ਪੰਜਾਬ ਪੁਲਿਸ ਹੀ ਆਈ ਜਿਹੜੀ ਮਤਲਬ ਇਹੋ ਜਿਹਾ ਕੰਮ ਕਰਦੀ ਐ ਲੱਭਣ ਲੁੱਭਣ ਵਾਲੇ ਮੈਂ ਤਾਂ ਪਤਾ ਨਹੀਂ ਕਿੱਥੋਂ ਪਾੜ ਲਿਆਉਂਦੇ ਐ ਤੈਨੂੰ ਭੇਜ ਦੋ ਜੀ ਦੋ ਹੌਲਦਾਰ ਤਿੰਨ ਥਾਣੇਦਾਰ ਉਹ ਕਹਿੰਦੇ ਜਿਪਸੀ ਆਪਦੀ ਲੈ ਕੇ ਜਾਵਾਂਗੇ ਸਾਥ ਉਹਦੇਲੇ ਪੱਸੀ ਵਾਲੀ ਚਲਾਈ ਨਹੀਂ ਜਾਂਦੀ ਸਟੀering ਉਹਦੇਲੇ ਪਾਸੇ ਆਪਦੀ ਲੈ ਕੇ ਜਾਵਾਂਗੇ ਉਹ ਕਹਿੰਦਾ ਚੱਲ ਆਪਦੀ ਲੈ ਆਓ ਤੁਸੀਂ ਪਾੜ ਦੋ ਸਾਡਾ ਖੁਲਿਆ ਜਿਹਾ ਲਿਆ ਆ ਉਹਦਾ ਹਿਰਨ ਦਾ ਗਏ 4 ਦਿਨ 5 ਦਿਨ 10 ਦਿਨ 20 ਦਿਨ ਮੁੜੀ ਹੀ ਨਹੀਂ ਉਹ ਰਾਸ਼ਟਰਪਤੀ ਕਹਿੰਦਾ ਛੱਡੋ ਹਿਰਨ ਨੂੰ ਉਹਨਾਂ ਦੇ ਬੰਦੇ ਪਾੜ ਲਓ ਯਾਰ ਉਹ ਬਾਅਦ ਬੰ ਉਹਨਾਂ ਨੂੰ ਆਪਣੇ ਵਾਲੇ ਪੰਜਾਬ ਪੁਲਿਸ ਨੂੰ ਭਾਲਣ ਵਾਸਤੇ ਉਹਨਾਂ ਦੀ ਪੁਲਿਸ ਗਈ ਦੇਖਾ ਜੰਗਲ ਦੇ ਬਚਾਲੇ ਇੱਕ ਪਿੱਪਲ ਵੱਡੇ ਸਾਰੇ ਪਿੱਪਲ ਨਾਲ ਨਾ ਬਾਂਦਰ ਨੂੰ ਪੁੱਠਾ ਡੰਗੀ ਬੈਠੇ ਦੇ ਭਟੇ ਤੇ ਪਟਾ ਕਹੇ ਮੈਂ ਹਿਰਨਾ ਉਹ ਕਹਿੰਦਾ ਜਿੱਥੇ ਮਰਜੀ ਖਾ ਲਿਓ ਮੈਂ ਹਿਰਨਾ ਯਾਰ